ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਹੋ ਠੀਕ ਹੋ? ਆਹ ਦੇਖੋ ਬਾਈ, ਅੱਜ ਤੁਹਾਨੂੰ ਆਪਾਂ ਥਾਪੀ ਕੱਢ ਕੇ ਦਿਖਾਉਂਦੇ ਹਾਂ। ਨਾ ਤਾਂ ਤੁਸੀਂ ਕਿਤੇ ਦੇਖੀ ਹੋਣੀ ਹੈ, ਨਾ ਦੇਖਣੀ ਹੈ। ਤੇ ਇਹ ਕਹਿੰਦਾ ਐਂਡ ਤੱਕ ਬਣੇ ਰਹੋ, ਤੁਹਾਨੂੰ ਪੂਰੀ ਘੈਂਟ ਬਣਾ ਕੇ ਦਿਖਾਉਂਦੇ ਆ। ਆਪਾਂ ਅੱਜ ਬਾਈ ਇਹ ਆਈ ਤੀ ਲੱਕੜ ਚਰਿਆਉਣ ਨਮੋਲ ਤੋਂ, ਤੇ ਇਹਨਾਂ ਦੀ ਵਿਆਹ ਵਾਲੀ ਲੱਕੜ ਚੀਰੀ, ਉਹਦੇ ਵਿੱਚੋਂ ਆਪਾਂ ਨੇ ਇੱਕ ਬਾਲਣ ਵਾਲੀ ਲੱਕੜ ਤੀ ਸਾਰੀ ਇਹਨਾਂ ਉਹਦੇ ਵਿੱਚੋਂ ਇੱਕ ਥਾਪੀ ਕੱਢੀ ਹੈ। ਦੇਖੋ ਡਿਜ਼ਾਈਨ ਦੇਖੋ, ਤੁਹਾਨੂੰ ਪਹਿਲੀ ਵਾਰ ਦਿਖਾਉਂਦੇ ਹਾਂ, ਆਪਾਂ ਤਾਂ ਬਣਾਇਆ ਨਹੀਂ ਤੇ ਨਾ ਕਿਤੇ ਦੇਖਿਆ ਪਹਿਲਾਂ ਉਹ ਕਿਸੇ ਨੇ ਬਣਾਇਆ। ਤੇ ਅੱਜ ਆਪਾਂ ਨੂੰ ਵਾਹਿਗੁਰੂ ਨਵਾਂ ਦਿਮਾਗ 'ਚ ਲਿਆਂਦੀ ਆਹ ਡਿਜ਼ਾਈਨ ਵਾਲੀ ਥਾਪੀ, ਤੇ ਆਪਾਂ ਉਹੀ ਤੁਹਾਨੂੰ ਅੱਜ ਬਣਾ ਕੇ ਦਿਖਾਉਣੇ ਆ। ਦੇਖੋ, ਚੈੱਕ ਕਰੋ, ਇਹੋ ਜਿਹੀ ਨਾ ਤਾਂ ਤੁਸੀਂ ਦੇਖੀ ਹੋਣੀ ਹੈ ਕਿਤੇ। ਦੇਖੋ, ਐਂ ਪੂਰੀ ਘੈਂਟ ਬਣਾ ਦਿਆਂਗੇ ਜਮਾਂ, ਮੋਰਨੀ, ਬਸ ਮੋਰਨੀ ਬਣਾਤੀ ਥਾਪੀ ਦੀ। ਚੈੱਕ ਕਰੋ ਕਿਵੇਂ ਲੱਗਦੀ ਹੈ। ਅਗਲਾ ਜਾਣ ਜਾਣ ਹੀ ਕੱਪੜੇ ਧੋਈ ਚੱਲੂਗਾ। ਠੀਕ ਹੈ ਜੀ, ਇਹ ਦੇਖੋ, ਪੂਰੀ ਘੈਂਟ ਬਣਾ ਦਿਆਂਗੇ। ਦੇਖੋ, ਆਹ ਇੱਥੇ ਮੂਹਰੋਂ ਚੁੰਝ ਬਣਾਤੀ, ਤਾਂ ਕਲੰਗੀ ਲਾਤੀ ਇਹਦੇ ਤੇ। ਇੱਕ ਤਾਂ ਇਹ ਐਂ ਬਣੀ ਆਈ ਹੈ ਵੀ ਮਤਲਬ ਵੀ ਇਹ ਹੱਥ ਚੋਂ ਹੀ ਛੁੱਟਦੀ, ਕਿਉਂ ਪਿੱਛੋਂ ਇੱਧਰੋਂ ਉਹ ਕਲੰਗੀ ਹੈ, ਥੱਲੋਂ ਚੌੜੀ ਹੈ ਇਹ। ਦੇਖੋ, ਚੈੱਕ ਕਰੋ ਕਿਵੇਂ ਲੱਗਦੀ ਹੈ। ਜੇ ਵਧੀਆ ਲੱਗੀ ਯਾਰ, ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿਓ, ਕੋਈ ਗਾਹਾਂ ਦੇਖ ਕੇ ਬਣਾ ਲੈਂਦਾ। ਦੁਬਾਰੇ ਥਾਪੀਆਂ ਨਾਲ ਕੱਪੜੇ ਧੋਣ ਲਾ ਦਿਆਂਗੇ, ਮਹਾਂ ਮਸ਼ੀਨਾਂ ਛਡਾ ਦਿਆਂਗੇ। ਓਕੇ, ਦੇਖੋ ਕਿਵੇਂ ਲੱਗਦੀ ਹੈ। ਧੰਨਵਾਦ।